ਆਪਾਂ ਕਈ ਵਾਰੀ ਬੂਟੇ ਲਾ ਲੈਂਦੇ ਆ ਘਰੇ, ਪਰ ਬੂਟਾ ਕੀ ਹੈ, ਚੱਲਦਾ ਨਹੀਂ, ਬੂਟੇ ਨੂੰ ਚੱਲਣ 'ਚ ਸਮੱਸਿਆ ਆ ਜਾਂਦੀ ਹੈ। ਤਾਂ ਬੂਟਾ ਜਿਹੜਾ ਲਾਉਣ ਦਾ ਪੂਰਾ ਢੰਗ ਖੇਤੀਬਾੜੀ ਯੂਨੀਵਰਸਿਟੀ ਦੇ ਮੇਲੇ ਦੇ ਵਿੱਚ ਪਿਛਲੇ ਪਾਸੇ ਜੇ ਆਪਾਂ ਦੇਖਣ ਜਾਵਾਂਗੇ, ਜਿੱਥੇ ਇਹਨਾਂ ਦੀ ਫਸਲ ਪ੍ਰਦਰਸ਼ਨੀ ਹੁੰਦੀ ਹੈ, ਤਾਂ ਉੱਥੇ ਤੁਹਾਨੂੰ ਇਹ ਪੂਰਾ ਢੰਗ ਹੈ ਜਿਹੜਾ ਇਹ ਦੱਸਿਆ ਗਿਆ। ਇਸ ਤਰ੍ਹਾਂ ਮੀਟਰ ਬਾਈ ਮੀਟਰ ਦਾ ਜਿਹੜਾ ਸਭ ਤੋਂ ਪਹਿਲਾਂ ਮੀਟਰ ਬਾਈ ਮੀਟਰ ਦਾ ਦਾਇਰਾ ਤੇ ਮੀਟਰ ਡੂੰਘਾ ਟੋਆ ਪੱਟਣਾ, ਉਹਦੇ ਵਿੱਚ ਉਹ ਉੱਪਰਲੀ ਮਿੱਟੀ ਜਿਹੜੀ ਅੱਧੀ, ਉਹਦੇ ਵਿੱਚ ਓਨੀ ਕੁ ਰੂੜੀ ਮਿਕਸ ਕਰ ਦੇਣੀ ਜਿਸ ਤਰ੍ਹਾਂ ਕਰੀ ਪਈ ਹੈ, ਤੇ ਅੱਧੀ ਥੱਲੇ ਵਾਲੀ ਮਿੱਟੀ ਜਿਹੜੀ ਨਿਕਲੂ ਉਹਨੂੰ ਪਾਸੇ ਕੱਢ ਲੈਣਾ। ਉਸ ਤੋਂ ਬਾਅਦ ਕਿਸਾਨ ਵੀਰੋ, ਇਸ ਟੋਏ ਨੂੰ ਆਪਾਂ ਉਸ ਰੂੜੀ ਵਾਲੀ ਮਿੱਟੀ ਨਾਲ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਉੱਪਰ ਤੱਕ ਭਰ ਦੇਣਾ, ਤੇ ਫਿਰ ਇਹਦੇ 'ਚ ਜਦੋਂ ਆਪਾਂ ਪਾਣੀ ਛੱਡਾਂਗੇ ਤਾਂ ਪਾਣੀ ਤੋਂ ਬਾਅਦ ਜਿੰਨੀ ਕੁ ਮਿੱਟੀ ਬਹਿੰਦੀ ਹੈ ਤਾਂ ਉਨੀ ਕੁ ਮਿੱਟੀ ਹੋਰ ਪਾਉਣੀ ਪੈ ਸਕਦੀ ਹੈ। ਇਹ ਟੋਆ ਭਰਨ ਦਾ ਢੰਗ ਆ। ਉਸ ਤੋਂ ਬਾਅਦ ਜਿਹੜਾ ਬੂਟਾ ਲਾਉਣਾ ਤਾਂ ਇਸ ਤਰ੍ਹਾਂ ਮਤਲਬ ਤੁਸੀਂ ਬੂਟਾ ਲਾ ਸਕਦੇ ਹੋ। ਹੁਣ ਕਈ ਵਾਰੀ ਆਪਾਂ ਕੀ ਦੇਖਦੇ ਹਾਂ ਵੀ ਆਪਾਂ ਬੂਟੇ ਵੀ ਲਾਉਣੇ ਆ ਪਰ ਬੂਟੇ ਚੱਲਦੇ ਨਹੀਂ, ਆਮ ਹੀ ਸਮੱਸਿਆ ਆਉਂਦੀ ਆ ਹਰ ਇੱਕ ਦੇ, ਬੂਟਾ ਲਾ ਲਿਆ ਸੀ ਬੂਟਾ ਨਹੀਂ ਚੱਲਿਆ ਜਾਂ ਬੂਟਾ ਚੱਲਣ 'ਚ ਸਮੱਸਿਆ ਆਈ। ਤਾਂ ਇਹ ਪੂਰੀ ਵਿਧੀ ਹੈ, ਮੀਟਰ ਬਾਈ ਮੀਟਰ ਦਾ ਜਿਹੜਾ ਖੱਡਾ ਕਰਨਾ, ਅੱਧੀ ਉੱਪਰਲੀ ਤਹਿ ਦੇ ਵਿੱਚ ਰੂੜੀ ਰਲਾਉਣੀ, ਅੱਧੀ ਥੱਲੇ ਵਾਲੀ ਤਹਿ ਨੂੰ ਸਾਈਡ ਤੇ ਕੱਢ ਦੇਣਾ। ਪੂਰਾ ਇਹਦੇ ਵਿੱਚ ਇਹਨਾਂ ਨੇ ਡਿਟੇਲ ਦੇ ਵਿੱਚ ਇੱਥੇ ਲਿਖਿਆ ਹੋਇਆ, ਔਰ ਉਹਦੇ 'ਚ ਬਰਾਬਰ ਮਾਤਰਾ 'ਚ ਰੂੜੀ ਪਾਉਣੀ ਆ ਉੱਪਰਲੀ ਤਹਿ 'ਚ। ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਬੂਟਾ ਲਾਓਗੇ ਤਾਂ ਬੂਟਾ ਲਾਉਣ ਤੋਂ ਬਾਅਦ ਸਿਉਂਕ ਦੇ ਲਈ ਜਿਹੜੀ ਇੱਥੇ ਰਿਕਮੈਂਡ ਕਰੀ ਹੈ ਪੰਦਰਾਂ ਮਿਲੀਲੀਟਰ ਪੰਦਰਾਂ ਐਮ ਐਲ ਕਲੋਰੋਪੈਰੀਫਾਸ, ਜਿਹੜੀ ਦੋ ਕਿਲੋ ਮਿੱਟੀ 'ਚ ਰਲਾ ਕੇ ਪਾ ਸਕਦੇ ਹੋ ਜਾਂ ਪਾਣੀ 'ਚ ਰਲਾ ਕੇ ਵੀ ਪਾ ਸਕਦੇ ਹੋ।